ਪੰਜਾਬ ਦੇ ਵਿੱਚ ਸਿੱਖਾਂ ਦਾ ਈਸਾਈਕਰਨ ਬਹੁਤ ਵੱਡੇ ਪੱਧਰ ਤੇ ਚੱਲ ਰਿਹਾ ਹੈ। ਸਿੱਖਾਂ ਦੇ ਈਸਾਈ ਬਣਨ ਦੇ ਵਿੱਚ ਬਹੁਤ ਸਾਰੇ ਕਾਰਨ ਹਨ, ਜਿਨ੍ਹਾਂ ਕਾਰਨਾਂ ਦੇ ਵਿੱਚੋਂ ਇੱਕ ਕਾਰਨ ਇਹ ਵੀ ਹੈ ਕਿ ਇਹ ਮੰਨਿਆ ਜਾਂਦਾ ਹੈ ਕਿ ਸਿੱਖਾਂ ਦੇ ਵਿੱਚ ਜਾਤ ਪਾਤ ਅਤੇ ਛੂਆ-ਛਾਤ ਦਾ ਬੋਲਬਾਲਾ ਹੈ। ਬਹੁਤ ਸਾਰੇ ਲੋਕਾਂ ਨੇ ਇਹ ਕਿਹਾ ਕਿ ਸਾਨੂੰ ਗੁਰਦੁਆਰੇ ਦੇ ਵਿੱਚ ਮਾਣ ਨਹੀਂ ਮਿਲਿਆ ਜਾਂ ਸਮਾਜ ਦੇ ਵਿੱਚ ਸਾਨੂੰ ਨੀਵੀਂ ਜਾਤ ਕਹਿ ਕੇ ਆਖਿਆ ਗਿਆ ਤੇ ਇਸ ਲਈ ਅਸੀਂ ਦੁਖੀ ਹੋ ਕੇ, ਪਰੇਸ਼ਾਨ ਹੋ ਕੇ ਜਾਂ ਗੁੱਸੇ ਦੇ ਵਿੱਚ ਆ ਕੇ ਸਿੱਖ ਧਰਮ ਨੂੰ ਛੱਡ ਰਹੇ ਹਾਂ ਤੇ ਈਸਾਈ ਧਰਮ ਨੂੰ ਅਪਣਾ ਰਹੇ ਹਾਂ ਤੇ ਇਹ ਕਹਿ ਰਹੇ ਨੇ ਕਿ ਈਸਾਈ ਧਰਮ ਦੇ ਵਿੱਚ ਜਾਤ ਪਾਤ ਦੀ ਕੋਈ ਜਗ੍ਹਾ ਨਹੀਂ ਹੈ। ਪਰ ਮੈਂ ਇੱਥੇ ਇਹ ਪੁੱਛਣਾ ਚਾਹਾਂਗਾ ਕਿ ਜਿਤਨੇ ਵੀ ਈਸਾਈ ਪਾਸਟਰ, ਮਿਨਿਸਟਰੀਜ਼ ਜਾਂ ਹੋਰ ਪ੍ਰਚਾਰਕ ਜਿਹੜੇ ਪੰਜਾਬ ਦੇ ਵਿੱਚ ਈਸਾਈਅਤ ਦਾ ਪ੍ਰਚਾਰ ਕਰ ਰਹੇ ਨੇ, ਉਹਨਾਂ ਨੇ ਆਪਣੇ ਨਾਵਾਂ ਦੇ ਨਾਲ ਜਾਤ ਕਿਉਂ ਲਗਾਈ ਹੋਈ ਹੈ? ਤੁਸੀਂ ਝਾਤੀ ਮਾਰ ਕੇ ਦੇਖੋ, ਜਿਤਨੇ ਵੀ ਵੱਡੇ ਈਸਾਈ ਪ੍ਰਚਾਰਕ ਨੇ, ਹਰੇਕ ਦੇ ਨਾਮ ਦੇ ਨਾਲ ਉਹਨਾਂ ਨੇ ਆਪਣੀ ਜਾਤ ਲਗਾਈ ਹੈ। ਜੇਕਰ christianity ਦੇ ਵਿੱਚ, ਈਸਾਈਅਤ ਦੇ ਵਿੱਚ ਜਾਤ ਪਾਤ ਨਹੀਂ ਹੈ, ਤਾਂ ਫਿਰ ਇਹਨਾਂ ਪ੍ਰਚਾਰਕਾਂ ਨੇ ਆਪਣੇ ਨਾਵਾਂ ਦੇ ਨਾਲ ਜਾਤ ਕਿਉਂ ਲਗਾਈ ਹੋਈ ਹੈ? ਦੂਜੇ ਪਾਸੇ ਮੇਰਾ ਇੱਕ ਸਵਾਲ ਇਹ ਵੀ ਹੈ ਕਿ ਤੁਸੀਂ ਨੀਚੇ ਕਮੈਂਟ ਦੇ ਵਿੱਚ ਉਹਨਾਂ ਰਾਗੀਆਂ, ਗ੍ਰੰਥੀਆਂ, ਪ੍ਰਚਾਰਕਾਂ ਦੇ ਨਾਮ ਲਿਖੋ ਜਿਹੜੇ ਕਿ ਸਿੱਖ ਧਰਮ ਦਾ ਪ੍ਰਚਾਰ ਕਰ ਰਹੇ ਨੇ ਜਾਂ ਸਿੱਖੀ ਦਾ ਕੀਰਤਨ ਕਰ ਰਹੇ ਨੇ ਤੇ ਉਹਨਾਂ ਨੇ ਆਪਣੇ ਨਾਵਾਂ ਦੇ ਨਾਲ ਜਾਤਾਂ ਲਿਖੀਆਂ ਨੇ। ਸ਼ਾਇਦ ਹੀ ਤੁਹਾਨੂੰ ਕੋਈ ਲੱਭੇ ਜਿਨ੍ਹਾਂ ਨੇ ਆਪਣੇ ਨਾਵਾਂ ਦੇ ਨਾਲ ਜਾਤਾਂ ਲਿਖੀਆਂ ਨੇ। ਸਿੱਖਾਂ ਦੇ ਕਿਸੇ ਵੀ ਪ੍ਰਚਾਰਕ ਨੇ ਆਪਣੇ ਨਾਮ ਦੇ ਨਾਲ ਕਦੇ ਵੀ ਜਾਤ ਨਹੀਂ ਲਿਖੀ, ਕਿਉਂਕਿ ਸਿੱਖੀ ਧਰਮ ਦੇ ਵਿੱਚ ਜਾਤ ਪਾਤ ਦੀ ਕੋਈ ਜਗ੍ਹਾ ਨਹੀਂ ਹੈ। ਪਰ ਇੱਥੇ ਇਹ ਵੀ ਕਹਿਣਾ ਵਾਜਬ ਹੈ ਕਿ ਇਸ ਵਕਤ ਜਾਤ ਪਾਤ ਦਾ ਕੋਹੜ ਧਾਰਮਿਕ ਕੋਹੜ ਨਹੀਂ ਹੈ, ਬਲਕਿ ਸਮਾਜਿਕ ਕੋਹੜ ਹੈ। ਕਿਸੇ ਇਲਾਕੇ ਦੇ ਵਿੱਚ ਰਹਿ ਰਹੇ ਉੱਚੀ ਜਾਤ ਦੇ ਲੋਕ ਭਾਵੇਂ ਕਿਸੇ ਵੀ ਧਰਮ ਦੇ ਹੋਣ, ਉਹਨਾਂ ਦੇ ਦਿਮਾਗ ਦੇ ਵਿੱਚ ਜਿਹੜਾ ਉੱਚੀ ਜਾਤ ਦਾ ਕੀੜਾ ਬੈਠਾ ਹੈ, ਉਹ ਆਪਣੇ ਆਸ-ਪਾਸ ਕਿਸੇ ਨੀਵੀਂ ਜਾਤ ਵਾਲੇ ਨੂੰ ਵੇਖਣ ਨਹੀਂ ਦਿੰਦਾ, ਉਹ ਭਾਵੇਂ ਕਿਸੇ ਵੀ ਧਰਮ ਦੇ ਹੋਣ। ਜੇਕਰ ਅਜਿਹੇ ਵਿਅਕਤੀ ਕਿਸੇ ਵੀ ਧਰਮ ਦੇ ਵਿੱਚ ਚਲੇ ਜਾਣ ਤਾਂ ਉਹਨਾਂ ਦੇ ਦਿਮਾਗ ਵਾਲਾ ਕੀੜਾ ਉਹ ਕਦੀ ਖਤਮ ਨਹੀਂ ਹੋਏਗਾ। ਇਹ ਉੱਚ ਜਾਤ ਦਾ ਕੀੜਾ ਜਾਂ ਨੀਵੀਂ ਜਾਤ ਦਾ ਕੀੜਾ ਉਹਨਾਂ ਦੇ ਦਿਮਾਗ ਦੇ ਵਿੱਚ ਵੜਿਆ ਹੀ ਰਹੇਗਾ। ਇਸ ਲਈ ਮੈਂ ਇਹ ਗੱਲ ਵਾਰ-ਵਾਰ ਆਖਦਾ ਹਾਂ ਕਿ ਜਾਤ ਪਾਤ ਧਾਰਮਿਕ ਕੋਹੜ ਨਹੀਂ ਹੈ, ਬਲਕਿ ਇਹ ਇੱਕ ਸਮਾਜਿਕ ਕੋਹੜ ਹੈ, ਇਹ ਇੱਕ ਸਮਾਜਿਕ ਕੁਰੀਤੀ ਹੈ। ਜਦ ਤੱਕ ਜਾਤ ਪਾਤ ਨੂੰ ਕਾਨੂੰਨੀ ਤੌਰ ਦੇ ਉੱਤੇ ਮਾਨਤਾ ਮਿਲ ਰਹੀ ਹੈ, ਤਦ ਤੱਕ ਇਹ ਜਾਤ ਪਾਤ ਚੱਲਦੀ ਰਹੇਗੀ। ਜਦੋਂ ਹੀ ਕਾਨੂੰਨ ਦੇ ਵਿੱਚ ਸੋਧ ਹੋ ਜਾਵੇ ਕਿ ਸਾਰੇ ਨਾਗਰਿਕਾਂ ਨੂੰ ਇੱਕ ਬਰਾਬਰ ਮੰਨਿਆ ਜਾਂਦਾ ਹੈ, ਤਾਂ ਉਸ ਵੇਲੇ ਜਾਤ ਪਾਤ ਦਾ ਬਹੁਤ ਸਾਰਾ ਕੋਹੜ ਜਿਹੜਾ ਹੈ ਉਹ ਖਤਮ ਹੋ ਸਕਦਾ ਹੈ। ਇਹ ਮੇਰਾ ਮੰਨਣਾ ਹੈ। ਬਾਕੀ ਤੁਹਾਡਾ ਕੀ ਵਿਚਾਰ ਹੈ, ਨੀਚੇ ਕਮੈਂਟ ਦੇ ਵਿੱਚ ਜ਼ਰੂਰ ਲਿਖੋ।